ਤਾਂ ਕਿਸਾਨਾਂ ਦੀ ਏਕਤਾ ਦਾ ਅੱਜ ਐਲਾਨ ਹੋ ਸਕਦਾ ਹੈ, ਕਿਉਂਕਿ ਕਿਸਾਨ ਧਿਰਾਂ ਦੇ ਵੱਲੋਂ ਅੱਜ ਪਾਤੜਾਂ ਦੇ ਵਿੱਚ ਅਹਿਮ ਬੈਠਕ ਕੀਤੀ ਜਾਣੀ ਹੈ। ਇਸ ਬੈਠਕ ਦੇ ਵਿੱਚ ਐਸਕੇਐਮ ਦੇ ਆਗੂ ਸ਼ਾਮਲ ਹੋਣਗੇ ਅਤੇ ਪੰਧੇਰ ਅਤੇ ਡੱਲੇਵਾਲ ਧੜੇ ਦੇ ਜਿਹੜੇ ਕਿਸਾਨ ਆਗੂ ਨੇ, ਉਹ ਵੀ ਬੈਠਕ ਵਿੱਚ ਸ਼ਮੂਲੀਅਤ ਕਰਨਗੇ ਅਤੇ ਇਸ ਦੌਰਾਨ ਏਕੇ ਦਾ ਐਲਾਨ ਹੋ ਸਕਦਾ ਹੈ। ਦੱਸ ਦਈਏ ਕਿ ਧਿਰਾਂ ਹਾਲਾਂਕਿ ਆਪਣੇ ਵੱਖੋ ਵੱਖ ਰਾਹ ਦੇ ਉੱਤੇ ਨੇ, ਪਰ ਹੁਣ ਇਹਨਾਂ ਵੱਲੋਂ ਇੱਕ ਸੁਰ ਹੋ ਕੇ ਚੱਲਣ ਦਾ ਐਲਾਨ ਕੀਤਾ ਜਾ ਸਕਦਾ ਹੈ। ਸੰਯੁਕਤ ਕਿਸਾਨ ਮੋਰਚਾ, ਐਸਕੇਐਮ ਗੈਰ ਸਿਆਸੀ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਦਰਮਿਆਨ ਏਕੇ ਦੇ ਏਜੰਡੇ ਤੇ ਤੈਅ ਕੀਤੀ ਮੀਟਿੰਗ ਅੱਜ ਪਾਤੜਾਂ ਵਿੱਚ ਹੋਣ ਜਾ ਰਹੀ ਹੈ। ਮੀਟਿੰਗ ਵਿੱਚ ਉਕਤ ਦੋਹਾਂ ਧਿਰਾਂ ਦੇ 10 ਅਤੇ ਐਸਕੇਐਮ ਦੇ ਤਾਲਮੇਲ ਕਮੇਟੀ ਦੇ 6 ਮੈਂਬਰ ਸ਼ਿਰਕਤ ਕਰਨਗੇ। ਭਾਵੇਂ ਕਿ ਅੰਤਿਮ ਤੱਥ ਤਾਂ ਲੋਹੜੀ ਵਾਲੀ ਸ਼ਾਮ ਹੀ ਸਪਸ਼ਟ ਕਰੇਗੀ, ਪਰ ਏਕੇ ਦੀ ਤੁਰੀ ਗੱਲ ਤੋਂ ਬਾਅਦ ਹੁਣ ਤੱਕ ਦੇ ਹਾਲਾਤ ਅਤੇ ਖਾਸ ਕਰਕੇ ਦੋਵੇਂ ਧਿਰਾਂ ਦੇ ਆਗੂਆਂ ਵਿੱਚ ਦੇਖੇ ਜਾ ਰਹੇ ਉਤਸ਼ਾਹ ਨੂੰ ਦੇਖਦਿਆਂ ਇਹ ਮੀਟਿੰਗ ਏਕੇ ਲਈ ਕਾਰਗਰ ਸਾਬਿਤ ਹੋਣ ਵਾਲੀ ਮੰਨੀ ਜਾ ਰਹੀ ਹੈ। ਉਧਰ ਐਸਕੇਐਮ, ਐਸਕੇਐਮ ਗੈਰ ਸਿਆਸੀ ਅਤੇ ਕੇਐਮਐਮ ਵੱਲੋਂ 13 ਜਨਵਰੀ ਨੂੰ ਦੇਸ਼ ਭਰ ਵਿੱਚ ਕੇਂਦਰ ਸਰਕਾਰ ਦੀ ਨਵੀਂ ਖੇਤੀ ਨੀਤੀ ਨੂੰ ਟੇਢੇ ਢੰਗ ਨਾਲ ਲਾਗੂ ਕਰਾਉਣ ਲਈ ਸੂਬਿਆਂ ਨੂੰ ਭੇਜੇ ਗਏ ਮੰਡੀ ਮਾਰਕੀਟ ਦੇ ਖਰੜੇ ਦੀਆਂ ਕਾਪੀਆਂ ਸਾੜ ਕੇ ਲੋਹੜੀ ਮਨਾਈ ਜਾਵੇਗੀ, ਯਾਨੀ ਕਿ ਰੋਸ ਦਾ ਪ੍ਰਗਟਾਵਾ ਕੀਤਾ ਜਾਵੇਗਾ। ਇਸ ਮੀਟਿੰਗ 'ਚ ਜਿੱਥੇ ਕਮੇਟੀ ਮੈਂਬਰ ਜੋਗਿੰਦਰ ਸਿੰਘ ਉਗਰਾਹਾਂ ਦੀ ਪੁਸ਼ਟੀ ਹੈ, ਉੱਥੇ ਹੀ ਉਕਤ ਦੋਵੇਂ ਧਿਰਾਂ ਵੱਲੋਂ ਸੁਖਜੀਤ ਹਰਦੋ ਝੰਡੇ ਅਤੇ ਦਿਲਬਾਗ ਹਰੀਗੜ੍ਹ ਨੇ ਵੀ ਮੀਟਿੰਗ 'ਚ ਸ਼ਿਰਕਤ ਕਰਨ ਦੀ ਪੁਸ਼ਟੀ ਕੀਤੀ ਹੈ। ਜਾਣਕਾਰੀ ਮੁਤਾਬਿਕ ਦੋਵੇਂ ਧਿਰਾਂ ਵੱਲੋਂ 10 ਆਗੂ ਮੀਟਿੰਗ ਵਿੱਚ ਸ਼ਾਮਲ ਹੋਣਗੇ, ਜਦਕਿ ਕਮੇਟੀ ਮੈਂਬਰ ਅਤੇ ਰਮਿੰਦਰ ਪਟਿਆਲਾ ਦਾ ਕਹਿਣਾ ਸੀ ਕਿ ਐਸਕੇਐਮ ਵੱਲੋਂ ਸਾਰੇ 6 ਕਮੇਟੀ ਮੈਂਬਰ ਮੀਟਿੰਗ 'ਚ ਸ਼ਿਰਕਤ ਕਰਨਗੇ। ਤਾਂ ਅੱਜ ਇਹ ਮੀਟਿੰਗ ਪਾਤੜਾਂ 'ਚ ਹੋਣ ਜਾ ਰਹੀ ਹੈ, ਜਿਸ ਵਿੱਚ ਕਿਸਾਨਾਂ ਦੇ ਏਕਤਾ ਦਾ ਐਲਾਨ ਹੋ ਸਕਦਾ ਹੈ, ਯਾਨੀ ਕਿ ਇਕਜੁੱਟ ਹੋ ਕੇ ਚੱਲਣ ਦਾ ਐਲਾਨ ਹੋ ਸਕਦਾ ਹੈ।